ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਗੁਰਨ ਤੇਰਾ ਕੋ ਪ੍ਰਭੂ, ਨਾਨਕ ਦੇ ਕਰਾਥ। ਹਮ ਅਵਗੁਣਾ ਭਰੇ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਪ੍ਰੀਤ ਲਗਾਈ। ਇਕ ਉਤਮ।
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਵਾਹਿਗੁਰੂ। ਪ੍ਰੇਮ ਪਿਆਰ ਦੇ ਦਾਤਾਂ ਇਤਫਾਕ ਬਖਸ਼ੀ ਕਰਨਾ, ਮੇਰੀ ਮੁਰਾਦ ਬਖਸ਼ੀ ਕਰਨੀ, ਤਰੱਕੀਆਂ ਬਖਸ਼ੀ ਕਰਨੀਆਂ ਪਾਤਸ਼ਾਹ ਜੀਓ।
ਬੰਧਨ ਤੋੜੈ ਮੁਕਤ ਹੋਇ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਜਿਹੜਾ ਅੱਜ ਬਲੱਡ ਕੈਂਪ ਲਗਾਇਆ ਗਿਆ ਹੈਗਾ ਔਰ ਕਾਫੀ ਸਾਲਾਂ ਤੋਂ ਲਗਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੋ ਵਾਰੀ ਜਿਹੜਾ ਬਲੱਡ ਕੈਂਪ ਲਾਇਆ ਜਾਂਦਾ, ਬਹੁਤ ਚੰਗਾ ਉਪਰਾਲਾ ਹੈ। ਸਾਰੇ ਨੌਜਵਾਨ ਇਕੱਤਰ ਹੋਏ ਆ। ਇਹ ਖਾਲਸਾ ਏਡ ਜਿਹੜੀ ਵਰਲਡ ਖਾਲਸਾ ਏਡ ਆ, ਉਹਦੇ ਨਾਲ ਵੀ ਜੁੜੀ ਹੋਈ ਟੀਮ ਆ। ਹੜ੍ਹਾਂ ਦੇ ਵਿੱਚ ਵੀ ਬਹੁਤ ਕੰਮ ਕਰ ਰਹੇ ਆ, ਪਰ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ,
ਸੋ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਸਾਢੇ ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ ਦਾ ਜੋ ਸਨਮਾਨ ਦਾ ਟੀਮ ਹੈ ਜਿਹੜੀ, ਉਹ ਡਾਕਟਰ ਸਰਬਜੀਤ ਕੌਰ ਬਰਾੜ, ਜਸਦੀਪ ਸਿੰਘ ਜੀ, ਅਹ ਪਰਮਿੰਦਰ ਸਿੰਘ ਜੀ ਔਰ ਭੈਣ ਸੰਗੀਤਾ ਜੀ, ਇਹ ਸਾਢੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਡੋਨਰਾਂ ਨੂੰ ਸਨਮਾਨ ਕਰਨਗੇ।
ਲੋਕਾਂ ਨੂੰ ਪ੍ਰੇਰਿਤ ਪ੍ਰੇਰਿਤ ਕਰਦੇ ਆ, ਲੋਕਾਂ ਨੂੰ ਬਲੱਡ ਬਲੱਡ ਦੇਣ ਲਈ ਜਿਹੜਾ ਪ੍ਰੇਰਿਤ ਕਰਦੇ ਆ। ਇੱਕ ਮੌਤ ਜਿਹੜੀ ਆ ਉਹਦੇ ਮੂੰਹ ਦੇ ਵਿੱਚੋਂ ਮਨੁੱਖ ਨੂੰ ਕੱਢ ਕੇ ਲਿਆਉਂਦੇ ਆ। ਮਨੁੱਖ ਮੌਤ ਦੇ ਮੂੰਹ ਦੇ ਵਿੱਚੋਂ ਮਨੁੱਖ ਨੂੰ ਕੱਢਣ ਵਾਸਤੇ ਸਹਾਈ ਹੁੰਦਾ ਬਲੱਡ। ਹਰੇਕ ਬੰਦੇ ਨੂੰ ਥਾਂ ਨਹੀਂ ਮਿਲਦਾ, ਅਸੀਂ ਕਿੱਥੇ ਜਾ ਕੇ ਕਿਸੇ ਦੀ ਮਨੁੱਖਤਾ ਦੀ ਸੇਵਾ ਕਰ ਸਕੀਏ। ਇੱਕ ਇਹ ਐਸਾ ਪਲੇਟਫਾਰਮ ਪ੍ਰੋਵਾਈਡ ਕਰਾਉਂਦੇ ਆ ਜਿੱਥੇ ਨੌਜਵਾਨਾਂ ਨੂੰ ਵੀ ਉਤਸ਼ਾਹ ਮਿਲਦਾ ਕਿ ਅਸੀਂ ਕਿਸੇ ਦੇ ਕੰਮ ਆਉਣ ਵਾਸਤੇ, ਮਨੁੱਖਤਾ ਦੀ ਸੇਵਾ ਵਾਸਤੇ ਕੋਈ ਯੋਗਦਾਨ ਕਰ, ਕਰ ਸਕੀਏ। ਪੈਸਾ ਦਾਨ ਕਰਨਾ, ਅਨਾਜ ਦਾਨ ਕਰਨਾ, ਖਾਣ ਪੀਣ ਵਾਲੀਆਂ ਵਸਤਾਂ ਦਾਨ ਕਰਨੀਆਂ, ਕੱਪੜਾ ਦਾਨ ਕਰਨਾ ਬਹੁਤ ਆਸਾਨ ਆ। ਜਿਹੜਾ ਆਪਦੇ ਸਰੀਰ ਦਾ ਬਲੱਡ ਕੱਢ ਕੇ ਡੋਨੇਟ ਕਰਨਾ ਤੇ ਜਿਨ੍ਹਾਂ ਨੇ ਪ੍ਰੇਰਿਤ ਕਰਨਾ ਉਹਨਾਂ ਨੂੰ ਡੋਨੇਟ ਕਰਨ ਵਾਸਤੇ, ਇਹ ਬਹੁਤ ਵੱਡਾ ਉਪਰਾਲਾ, ਮਨੁੱਖਤਾ ਦੀ ਭਲਾਈ ਵਾਸਤੇ ਇੱਕ ਬਹੁਤ ਚੰਗਾ ਕਦਮ ਆ। ਤੁਸੀਂ ਮਹਿਸੂਸ ਕਰੋ, ਇੱਕ ਬੰਦਾ ਬਲੱਡ ਵੱਲੋਂ ਮਰ ਰਿਹਾ ਹੋਵੇ ਤੇ ਜਦੋਂ ਉਹ ਬਲੱਡ ਉਹਨੂੰ ਮਿਲ ਜਾਵੇ ਡੋਨੇਟ ਡੋਨੇਟ ਕੀਤਾ ਹੋਇਆ, ਤੇ ਉਹ ਪਰਿਵਾਰ ਦੇ ਹਾਲਾਤ, ਉਹਦੇ ਨਾਲ ਜੁੜੇ ਹੋਏ ਰਿਸ਼ਤੇਦਾਰ, ਭੈਣ ਭਰਾ ਤੇ ਸਮਾਜ ਦੇ ਵਿੱਚ ਉਹ ਮਨੁੱਖ ਦਾ ਜਿਹੜਾ ਥਾਂ ਵਾ, ਚਾਹੇ ਉਹ ਕੋਈ ਜੌਬ ਕਰਦਾ, ਚਾਹੇ ਬਿਜ਼ਨਸ ਕਰਦਾ, ਉਹ ਕਿੰਨਾ ਵੱਡਾ ਇਹ ਉਪਰਾਲਾ ਹੈ ਵੀ ਇੱਕ ਮਨੁੱਖ ਦੀ ਜਾਨ ਬਚਾਉਣ ਦੇ ਨਾਲ ਕਿੰਨੇ ਲੋਕ ਤੇ ਸਮਾਜ ਜਿਹੜਾ ਉਹ ਜੁੜਿਆ।
ਮਨੁੱਖ ਦੀ ਜਾਨ ਨੂੰ ਬਚਾਉਣ ਦੇ ਵਿੱਚ ਕੜੀ ਚੱਲ ਰਹੀ ਹੈ, ਜਿਵੇਂ ਪ੍ਰਕੋਪੀ ਆਈ ਹੋਈ ਹੈ ਪੰਜਾਬ ਦੇ ਵਿੱਚ, ਉਸ ਅਕਾਲ ਪੁਰਖ ਅੱਗੇ ਕੀ ਅਰਦਾਸ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਬਹੁਤ ਹੋ ਗਿਆ ਬਾਬਾ ਜੀ, ਤੇ ਵਾਹਿਗੁਰੂ ਦੇ ਅੱਗੇ ਤਾਂ ਅਰਦਾਸ ਕਰਦੇ ਹੀ ਆ, ਵਾਹਿਗੁਰੂ ਨੇ ਤਾਂ ਆਪ ਹੀ ਧਿਆਨ ਰੱਖਣਾ ਹੁੰਦਾ ਮਨੁੱਖਤਾ ਦਾ। ਉਹ ਤਾਂ ਜਦੋਂ ਕਦੇ ਅੱਤ ਹੋ ਜਾਂਦੀ ਆ, ਉਦੋਂ ਪ੍ਰਮਾਤਮਾ ਇਹੋ ਜਿਹਾ ਕਹਿਰ ਕਰਦਾ। ਪ੍ਰਬੰਧ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ। ਇਹ ਹੁਣ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜੀ ਕਹਿੰਦੀ ਹੈ ਪਾਣੀਆਂ ਨੂੰ ਦੂਜੀਆਂ ਸਟੇਟਾਂ ਨੂੰ ਵੀ ਵੰਡ ਕੇ ਦੇਣਾ, ਤੇ ਉਹਨਾਂ ਸਟੇਟਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਜਿਹੜੀਆਂ ਪੰਜਾਬ ਦੇ ਪਾਣੀਆਂ 'ਚ ਹਿੱਸਾ ਮੰਗਦੀਆਂ। ਅੱਜ ਕਿਸੇ ਨੇ ਵੀ ਆ ਕੇ, ਅੱਜ ਆਏ ਸੀਗੇ ਸੈਂਟਰ ਦੇ ਗੌਰਮੈਂਟ ਦੇ ਮੰਤਰੀ ਸਾਹਿਬ, ਉਹ ਵੀ ਨੁਕਸ ਇੱਥੇ ਮਾਈਨਿੰਗ ਨੂੰ ਕੱਢ ਰਹੇ ਆ। ਇਹ ਨਹੀਂ ਕਹਿ ਰਹੇ ਕਿ ਬਲੱਡ ਉਹ ਫਲੱਡ ਕੈਂਪ ਖੋਲ੍ਹਣ ਦੇ ਨਾਲ ਜਿਹੜੀ ਇੰਨੀ ਤਬਾਹੀ ਆਈ ਆ, ਉਹਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ ਉਹ ਸੈਂਟਰ ਗੌਰਮੈਂਟ ਦੀ ਵੀ ਬਣਦੀ ਆ, ਜਿਹੜੀ ਤਬਾਹੀ ਹੋਈ ਉਹਨਾਂ ਲੋਕਾਂ ਨੂੰ ਰਿਲੀਫ ਦੇਣ ਵਾਸਤੇ। ਤੇ ਸਟੇਟ ਗੌਰਮੈਂਟ ਜਿਹੜੇ ਨੁਮਾਇੰਦੇ ਇਹਨਾਂ ਦੇ ਕਹਿੰਦੇ ਸੀ ਅਸੀਂ ਮੁਰਗੀ ਮਰੀ ਤੋਂ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਉਹ ਕਿੱਥੇ ਆ? ਫਸਲਾਂ ਮਰ ਗਈਆਂ, ਮੱਝਾਂ ਗਾਵਾਂ ਮਰ ਗਈਆਂ, ਲੋਕਾਂ ਦੇ ਘਰ ਢਹਿ ਗਏ, ਬੰਦੇ ਮਰ ਗਏ, ਉਹ ਮੁਆਵਜ਼ੇ ਕਿੱਥੇ ਆ? ਬਿਮਾਰ ਹੋਏ ਪਏ ਆ। ਮੁੱਖ ਮੰਤਰੀ ਸਾਹਿਬ ਤੇ ਮੰਤਰੀ ਆਉਣ ਦੀ ਥਾਂ ਤੇ ਦਿੱਲੀ ਦੀਆਂ ਟੀਮਾਂ ਆ ਰਹੀਆਂ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਉਹ ਆ ਰਹੇ ਆ। ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜਿਨ੍ਹਾਂ ਨੂੰ ਸੱਤਾ ਸੌਂਪੀ ਆ ਪੰਜਾਬ ਦੀ, ਉਹ ਆਰਾਮ ਕਰ ਰਹੇ ਆ ਘਰਾਂ ਦੇ ਵਿੱਚ।
ਹੈਲੋ, ਮੇਰੇ ਮਹਿਲਾ ਵਿੰਗ ਨੂੰ ਬੇਨਤੀ ਹੈ ਕਿ ਪਲੀਜ਼ ਮੇਨ ਐਂਟਰੀ ਤੇ ਆ ਜਾਓ।
ਇਹ ਕੀ ਕੀਤਾ ਜਾ ਰਿਹਾ ਜਾਂ ਵਿਰੋਧ ਕਰ ਰਹੇ ਆ ਆਪਦੀ ਸਰਕਾਰ ਦਾ ਤੁਹਾਡੇ ਸਾਹਮਣੇ।
ਮਹਿਲਾ ਵਿੰਗ ਗੁਰਜੋਤ।
ਅਹ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਅ, ਉਪਰਾਲਾ ਕੀਤਾ ਜਾਂਦਾ ਹੈਗਾ ਔਰ ਅੱਜ ਫਿਰ ਇਹ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਕਿੰਨਵਾਂ ਉਪਰਾਲਾ ਤੇ ਅਗਾਂਹ ਦੀ ਕੀ ਹੈ?
ਅਸੀਂ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਹੀ ਹਰ ਸਾਲ ਕੈਂਪ ਲਗਾਉਂਦੇ ਹਾਂ। ਸਾਡਾ ਅੱਠਵਾਂ ਕੈਂਪ ਆ ਜੀ, ਸਰਦਾਰ ਭਗਤ ਸਿੰਘ ਦੇ ਜਨਮ ਦਿਨ ਜਨਮ ਦਿਨ ਦੀ ਯਾਦ ਵਿੱਚ, ਜੋ ਕਿ ਅ, ਗੁਰਦੁਆਰਾ ਬੀਬੀ ਕਾਹਨ ਕੌਰ ਮੇਨ ਬਾਜ਼ਾਰ ਮੋਗਾ ਵਿਖੇ ਲੱਗ ਰਿਹਾ।
ਦੇਖ ਰਹੇ ਹੈਗੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਯੂਥ ਵੱਧ ਚੜ੍ਹ ਕੇ ਜਿਹੜਾ ਅੱਜ ਬਲੱਡ ਡੋਨੇਟ ਕਰ ਰਿਹਾ।
ਹਾਂਜੀ, ਹਰ ਵਾਰੀ ਸਾਨੂੰ ਯੂਥ ਦਾ ਪੂਰਾ ਹੁੰਗਾਰਾ ਮਿਲਦਾ ਜੀ। ਇਸ ਦੇ ਨਾਲ ਨਾਲ ਅਸੀਂ ਕੈਂਪ ਤਾਂ ਲਗਾਉਂਦੇ ਹੀ ਲਗਾਉਂਦੇ ਹਾਂ ਸ਼ਹਿਰ ਦੇ ਵਿੱਚ ਜਾਂ ਵੱਖ-ਵੱਖ ਪਿੰਡਾਂ 'ਚ, ਪਰ ਉਸ ਦੇ ਨਾਲ ਨਾਲ ਅਸੀਂ ਐਮਰਜੈਂਸੀ ਡੋਨੇਸ਼ਨਾਂ, ਜਿਵੇਂ ਕਿਸੇ ਨੂੰ ਕੋਈ ਪ੍ਰੈਗਨੈਂਟ ਲੇਡੀ ਆ, ਉਸ ਨੂੰ ਬਲੱਡ ਦੀ ਲੋੜ ਆ, ਕੋਈ ਕੈਂਸਰ ਪੇਸ਼ੈਂਟ ਆ, ਸਾਡੇ ਲਗਭਗ ਡੇਲੀ ਦੇ ਕੋਈ ਸਿਵਲ ਹਸਪੀਟਲ ਦਸ ਤੋਂ ਪੰਦਰਾਂ ਡੋਨਰ ਐਮਰਜੈਂਸੀ ਕੇਸਾਂ ਵਿੱਚ ਅਸੀਂ ਭੇਜਦੇ ਹਾਂ।
ਸਰ, ਸੇਵਾ ਸੁਸਾਇਟੀ ਵੱਲੋਂ ਜਿੱਥੇ ਕਿਹੜਾ ਹੁਣ ਪੰਜਾਬ ਦੇ ਜੋ ਹਾਲਾਤ ਹੈਗੇ ਨੇ, ਲਗਾਤਾਰ ਹਰ ਰੋਜ਼ ਜਿਹੜਾ ਹੈਗਾ ਅ, ਜਾਇਆ ਜਾ ਰਿਹਾ ਦਰਿਆ ਦੇ ਉੱਤੇ, ਅ, ਸੇਵਾ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਹਾਂਜੀ, ਸਾਡੀ ਸੁਸਾਇਟੀ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਨੂੰ ਗਲੋਬਲ ਸਿੱਖ ਸੰਸਥਾ, ਜੋ ਤੁਸੀਂ ਦੇਖਿਆ ਪਿਛਲੇ ਕਾਫੀ ਦਿਨਾਂ ਤੋਂ ਅ, ਪੰਜਾਬ 'ਚ ਵੱਖ-ਵੱਖ ਜਗ੍ਹਾ ਤੇ ਜੋ ਰੈਸਕਿਊ ਆਪਰੇਸ਼ਨ ਕਰ ਰਹੀ ਆ, ਉਹਨਾਂ ਵੱਲੋਂ ਸਾਡਾ ਸਹਾਇਤਾ ਨਾਲ ਅਸੀਂ ਮੋਗਾ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਇੱਕ ਕਲੈਕਸ਼ਨ ਸੈਂਟਰ ਬਣਾਇਆ, ਜਿੱਥੇ ਅਸੀਂ ਹੜ੍ਹ ਪੀੜਤਾਂ ਲਈ ਹਰ ਰਾਹਤ ਸਮੱਗਰੀ ਇਕੱਠੀ ਕਰਦੇ ਹਾਂ ਰੋਜ਼ ਸ਼ਾਮ ਨੂੰ ਪੰਜ ਵਜੇ ਤੋਂ ਲੱਗ ਕੇ ਅੱਠ ਵਜੇ।